ਲੋ ਜੀ ਅੱਜ ਅਸੀਂ ਤੁਹਾਨੂੰ ਦੱਸਣਾ ਚਾਹੁੰਗਾ ਅੱਜ ਅਸੀਂ ਖਲੋਤੇ ਆਂ ਜੀ ਛੇਵੇਂ ਗੁਰੂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਨੰਡਾਲੇ ਦੀ ਧਰਤੀ ਹੈ ਜੀ ਜਿੱਥੇ ਬਹੁਤ ਲੰਮੇ ਸਮੇਂ ਤੋਂ ਇੱਕ ਸੋਸਾਇਟੀ ਬਹੁਤ ਲੰਮੇ ਸਮੇਂ ਤੋਂ ਆਪਣੀ ਬਹੁਤ ਵੱਡੀ ਨਿਸ਼ਕਾਮ ਸੇਵਾ ਜਿਹੜੀ ਨੰਡਾਲੇ ਦੇ ਵਿੱਚ ਕਰ ਰਹੀ ਹੈ ਉਹਦੇ ਸਬੰਧ ਵਿੱਚ ਅਸੀਂ ਤੁਹਾਨੂੰ ਅਸੀਂ ਕੁਝ ਤਸਵੀਰਾਂ ਉਹਨਾਂ ਫਲਵਾੜੀ ਸੇਵਾਦਾਰਾਂ ਦੀਆਂ ਸੇਵਾ ਕਰਦੇ ਹੋਏ ਉਹਨੀਆਂ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ ਇਸ ਸੁਸਾਇਟੀ ਦਾ ਅਸੀਂ ਨਾਮ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ ਇਹ ਸੁਸਾਇਟੀ ਹੈ ਕਿ ਜੀ ਫਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਨੰਡਾਲਾ ਕਿਉਂਕਿ ਇਸ ਸੁਸਾਇਟੀ ਦੇ ਵਿੱਚ ਜੇ ਮੈਂ ਸੇਵਾਦਾਰਾਂ ਦੀ ਗੱਲ ਕਰਾਂ 15 ਤੋਂ 20 ਸੇਵਾਦਾਰ ਜਿਹੜੀਆਂ ਨਿਰੰਤਰ ਸੇਵਾ ਜਿਹੜੀ ਆਪਣੀ ਨੰਡਾਲੇ ਦੇ ਵਿੱਚ ਨਿਸ਼ਕਾਮ ਸੇਵਾ ਜਿਹਨੂੰ ਆਪਾਂ ਕਹਿੰਦੇ ਆ ਉਹ ਕਰਦੇ ਨੇ ਜੇ ਮੈਂ ਹੁਣ ਦੀ ਗੱਲ ਕੀਤਾ ਕਰਾਂ ਹੁਣ ਅਸਟਮ ਆਪਾਂ ਗੁਰਦੁਆਰਾ ਬੋਲ ਸਾਹਿਬ ਦੇ ਬਿਲਕੁਲ ਲੱਗਿਆ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਇਹ ਗੁਰਦੁਆਰਾ ਬੋਲ ਸਾਹਿਬ ਦੇ ਬਿਲਕੁਲ ਲੱਗਿਆ ਜਿਹੜਾ ਰੋਡ ਤੁਸੀਂ ਦੇਖ ਸਕਦੇ ਹੋ ਇਹ ਨੜਾ ਗੁਰਦੁਆਰਾ ਬੋਲ ਸਾਹਿਬ ਤੋਂ ਜਿਹੜਾ ਮੇਨ ਰੋਡ ਜਿਹੜਾ ਢਿਲਵਾ ਰੋਡ ਨੂੰ ਅਟੈਚ ਹੁੰਦਾ ਜੀ ਤੇ ਇਸ ਫਲਵਾੜੀ ਸੇਵਾਦਾਰ ਸੁਸਾਇਟੀ ਦੇ ਜਿਹੜੇ ਕਰਤਾ ਧਰਦਣਾ ਸਰਦਾਰ ਸੁਖਵਿੰਦਰ ਸਿੰਘ ਜੀ ਤੇ انہاں تو پہلا ਜਿਹੜੀ ਸੇਵਾ ਜਿਹਨਾਂ ਨੇ ਸ਼ੁਰੂ ਕੀਤੀ ਸਰਦਾਰ ਖੁਸ਼ਵੰਤ ਸਿੰਘ ਜੀ ਹੋਣਾ ਦੀ ਯੋਗਵਾਹੀ ਹੇਠ ਦੇ ਵਿੱਚ ਚਲਦੀ ਸੀ ਤੇ ਉਸ ਤੋਂ ਬਾਅਦ ਸਾਡੇ ਵੀਰ ਸੁਖਵਿੰਦਰ ਭਾਜੀ ਹੋਣਾ ਦੀ ਯੋਗਵਾਹੀ ਹੇਠ ਵਿੱਚ ਹੀ ਜਿਹੜੀ ਸੇਵਾ ਜਿਹੜੀ ਆ ਨਿਰੰਤਰ ਸੇਵਾ ਜਿਹੜੀ ਸਵੇਰ ਤੋਂ ਜਿਹੜੀ ਸੇਵਾ ਜਿਹੜੀ ਇਹਨਾਂ ਵੱਲੋਂ ਲਗਭਗ 6 ਵਜੇ ਸੇਵਾ ਜਿਹੜੀ ਸੇਵਾ ਸੁਸਾਇਟੀ ਸ਼ੁਰੂ ਕਰ ਦਿੰਦੀ ਹੈ ਇਹਨਾਂ ਦੇ ਦਰਸ਼ਨ ਮੁਤਾਬਕ ਤੇ ਕਰੀਬ ਗਰੀਬ 8 8:30 ਵਜੇ ਤੱਕ ਇਹ ਜਿਹੜੀ ਸੇਵਾ ਵਾ ਇਹਨਾਂ ਦੀ ਜਿਹੜੀ ਨਿਰੰਤਰ ਨੜਾਲੇ ਦੇ ਵਿੱਚ ਚਲਦੀ ਰਹਿੰਦੀ ਹੈ ਤੇ ਇੱਕ ਮੈਂ ਗੱਲ ਹੋਰ ਦੱਸਣਾ ਚਾਹਉ ਇਸ ਸੋਸਾਇਟੀ ਦੇ ਨਾਲ ਇੱਕ ਸਾਡੇ ਬਲਵਿੰਦਰ ਸਿੰਘ ਜੀ ਨੇ ਟਾਂਡੀ ਉਹ ਵੀ ਬਹੁਤ ਲੰਬੇ ਸਮੇਂ ਤੋਂ ਇਸ ਸੋਸਾਇਟੀ ਦੇ ਨਾਲ ਜੁੜੇ ਹੋਏ ਨੇ ਤੇ ਆਪਣੀ ਪਿੰਡ ਟਾਂਡੀ ਤੋਂ ਆਣ ਕੇ ਇੱਥੇ ਜਿਹੜੀ ਆਪਣੀ ਸੇਵਾ ਜਿਹੜੀ ਨਿਸ਼ਕਾਮ ਸੇਵਾ ਜਿਹੜੀ ਕਰਦੇ ਆਂ ਵੇਖ ਲੋ ਉਮਰ ਦੇ ਕਹਿੰਦੇ ਉਮਰਾਂ 'ਚ ਕੀ ਰੱਖਿਆ ਕੀ ਰੱਖਿਆ ਦਿਲ ਹੋਣਾ ਚਾਹੀਦਾ ਜਵਾਨ ਤੇ ਆਹ ਦੇਖ ਲੋ ਬਾਪੂ ਜੀ ਦੀ ਉਮਰ ਕਿੰਨੀ ਹੈ ਘੱਟੋ ਘਾਟ 50 55 ਸਾਲ ਤੱਕ ਘੱਟੋ ਘਾਟ ਹੋਏਗੀ ਮੈਂ ਕਹਿ ਸਕਦਾ ਵਾਂ ਪਰ ਜਿਹੜੀ ਉਮਰ ਉਮਰ ਤਾਂ ਕੋਈ ਅੰਦਾਜ਼ਾ ਨਹੀਂ ਪਰ ਦਿਲ ਉਹ ਜਿਵਾਨ ਹੋਣਾ ਚਾਹੀਦਾ ਤੇ ਹੌਸਲੇ ਬਲੰਦ ਹੋਣੇ ਚਾਹੀਦੇ ਆ ਬਾਪੂ ਜੀ ਕੀ ਉਮਰ ਤੁਹਾਡੀ ਇਹ ਐ ਪੂਰੀ ਫੁਰਤੀ ਲੈ ਆ ਪੂਰੀ ਤੁਸੀਂ ਹਨ ਜਿਦਾ ਸੇਵਾ ਦੇ ਤਤ ਪਰ ਤਤ ਜਿਦਾ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਆ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਮ ਪਹਿਲਾਂ ਤੇ ਵੀ ਤੁਸੀਂ ਬਹੁਤ دیر ਬਾਅਦ ਆਏ ਸਾਡੇ ਕੋਲ دیر ਬਾਅਦ ਕੋਈ ਹੋਰ ਜਿਵੇਂ ਭਰੀ ਜ਼ਿੰਦਗੀ ਤੁਹਾਨੂੰ ਪਤਾ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲਬਾਤ ਹੋ ਜਾਂਦੀ ਹੈ ਜਿਦਾ ਕੋਈ ਖਬਰ-ਖਬਰ ਮਿਲ ਜਾਂਦੀ ਹੈ ਪਰਵਾਨ ਐ ਇਸ ਬੁੱਢੇ ਨੂੰ 67ਵਾਂ ਸਾਲ ਲੱਗਾ ਅੱਛਾ 67ਵਾਂ ਸਾਲ 60 ਤੇ ਮੈਂ ਫੇਰ ਘਟ ਕੇ ਗਿਆ ਨਹੀਂ ਕੋਈ ਗੱਲ ਨਹੀਂ ਚਲੋ 60 ਤੇ 7 ਕਰ ਦਿੰਦੇ ਆ 67 ਕਰ ਦਿੰਦੇ ਆ ਠੀਕ ਹੈ ਤੇ ਚਲੋ ਮਾਲਕ ਦੀ ਕਿਰਪਾ ਨਾਲ ਅੱਗਾ ਨੇੜੇ ਆਇਆ ਪਿੱਛਾ ਰਹਿ ਗਿਆ ਦੂਰ ਪਰ ਜਿੰਨਾ ਸੇਵਾ ਦੇ ਵਿੱਚ ਆਪਣੇ ਆਪ ਨੂੰ ਲੀਨ ਕਰ ਲਾਂਗੇ ਉਹਨਾਂ ਲਾਭ ਹੈ ਬਿਲਕੁਲ ਸਰ ਬਿਲਕੁਲ ਬਿਲਕੁਲ ਮੇਰੇ ਗੁਰੂ ਨੇ ਗੱਲ ਸੇਵਾ ਦੇ ਮਤਲਬ ਸਮਝਾਇਆ ਕਿ ਸੇਵਾ ਜਿਹੜੀ ਹੈ ਦੇਨੂ ਦਰ ਹੈ ਉਹੀ ਇਹ ਗੱਲ ਇਹ ਪਾਸੇ ਲੱਗ ਸਕਦਾ ਬਿਲਕੁਲ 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 ਬੜਾ ਕਰਮਾ ਤੋਂ ਬਿਨਾ ਸੇਵਾ ਨਹੀਂ ਮਿਲਦੀ ਬਿਨਾ ਭਾਗਾ ਤੋਂ ਬਿਨਾ ਕਰਮਾ ਤੋਂ ਬਿਨਾ ਭਾਗਾ ਤੋਂ ਇਹ ਗੁਰੂ ਰਾਹ ਦਿਖਾਵੇ ਤੇ ਸਾਰੇ ਰਾਹ ਦਾ ਪਤਾ ਲੱਗ ਜਾਂਦਾ ਹਾਂ ਵਾਹ ਕਰਤਾ ਧਰਤਾ ਉਹੀ ਆ ਗੁਰੂ ਗ੍ਰੰਥ ਸਾਹਿਬ ਜੀ ਓਏ ਓਏ ਜੋ ਕਰਨਾ ਉਹਨੇ ਹੀ ਕਰਨਾ ਉਹਦੇ ਪੈਰਾਂ ਪਿੱਛੇ ਅਸੀਂ ਕੋਟ ਆਸਰਾ ਉਹਦਾ ਲੈ ਕੇ ਤੁਰੇ ਫਿਰਦੇ ਆਂ ਇਹ ਕਾਲ ਪੁਰਖ ਦੀ ਜਿਹੜੀ ਬੜੀ ਕਿਰਪਾ ਹੈ ਹਾਂ ਇਹ ਸਭ ਦਾ ਇਸੇ ਨਾਮ ਬੱਸ ਬੰਦਗੀ ਦਾ ਧੰਨਵਾਦ ਕਰਦਾ ਨੜਾੜੀ ਸੰਗਤ ਦਾ ਧੰਨਵਾਦ ਕਰਦਾ ਤੁਹਾਨੂੰ ਬੁਲਾਇਆ ਹੋਇਆ ਠੀਕ ਹੈ ਸੇਵਾ ਜਿਹੜੀ ਹੈ ਇਹ ਇੱਕ ਤਰ੍ਹਾਂ ਦੀ ਸਿੱਖਿਆਉਂਦੀ ਹੈ ਬੰਦੇ ਨੂੰ ਹਰ ਪੱਖੋਂ ਜਿਹੜੇ ਬਹੁਤ ਸਾਰੇ ਇਹਦੇ ਫਾਇਦੇ ਆ ਇਸ ਕਰਕੇ ਕੋਈ ਸਮਝੇ ਤੇ ਸਾਡੇ ਸਤਿਕਾਰਯੋਗ ਬਲਵਿੰਦਰ ਸਿੰਘ ਜੀ ਟਾਂਡੀ ਜਿਨ੍ਹਾਂ ਦੀ ਉਮਰ 60 ਤੇ 7 60 ਸਾਲ ਕਿਉਂਕਿ ਮੈਂ ਅੱਗੇ ਥੋੜੀ ਜੀ ਉਮਰਾਂ ਦੀ ਘੱਟ ਕਹਿ ਗਿਆ ਚਲੋ ਉਸ ਗੱਲ ਦੀ ਮੈਂ ਮਾਫੀ ਚਾਹੁੰਦਾ ਤੇ ਪਰ ਉਮਰ ਜੇ ਹੁਣ ਦੀ ਆਪਾਂ ਗੱਲ ਕਰੀਏ ਤਾਂ ਉਮਰ ਹੋਣਾ ਉਹਨਾਂ ਨੇ ਆਪਣੇ ਦੱਸਣ ਮੁਤਾਬਕ ਕਹਿੰਦੇ ਜੀ 67 ਸਾਲ ਮੇਰੀ ਉਮਰ ਆ ਵੇਖੋ ਜੀ ਪਹਿਲਾਂ ਵੀ ਮੈਂ ਤੁਹਾਨੂੰ ਇਹ ਗੱਲ ਕਹੀ ਕਿ ਉਮਰਾਂ ਚ ਕੀ ਰੱਖਿਆ ਦਿਲ ਹੋਣਾ ਚਾਹੀਦਾ ਜਵਾਨ ਕਿਉਂਕਿ ਬੰਦੇ ਦੇ ਵਿੱਚ ਦਿਲ ਜਿਹੜੀ ਉਹ ਸਭ ਤੋਂ ਵੱਡੀ ਚੀਜ਼ ਆ ਜੇ ਦਿਲ ਕਾਮਯਾਬ ਤਾਂ ਬੰਦਾ ਕਾਮਯਾਬ ਜੇ ਦਿਲ ਨਹੀਂ ਕਾਮਯਾਬ ਤੇ ਫਿਰ ਬੰਦਾ ਕਾਹਦਾ ਕਾਮਯਾਬ ਸਾਡੇ ਵੀਰ ਜੀ ਸਾਡੇ ਮਲਤਾਨੀ ਸਾਹਿਬ ਇਹ ਵੀ ਆਪਣੀ ਤਤ ਪਰ ਤਤ ਜਿਹੜੀ ਸੇਵਾ ਜਿਹੜੀ ਆ ਪਿੰਡ ਦੇ ਨੂੰ ਵਧੀਆ ਨੁਹਾਰ ਦੇਣ ਵਾਸਤੇ ਜਿਹੜੇ ਮਲਤਾਨੀ ਪਰਿਵਾਰ ਸਾਰਾ ਹੀ ਆਪਣਾ ਵੀਰ ਹੋਣੀ ਲੱਗੇ ਆ ਤੁਸੀਂ ਦੇਖ ਸਕਦੇ ਹੋ ਇਹ ਦੋਵੇਂ ਬ੍ਰਦਰ ਜਿਹੜੇ ਸਵੇਰੇ ਉੱਠ ਕੇ ਜਿਹੜੀ ਇਹ ਵੀ ਵਿਚਾਰੇ ਆਪਣੀ ਬਹੁਤ ਨਿਸ਼ਕਾਮ ਸੇਵਾ ਇੱਥੇ ਕਰਦੇ ਨੇ ਬਹੁਤ ਵਧੀਆ ਸਾਨੂੰ ਵੀ ਬਹੁਤ ਵਧੀਆ ਵਧੀਆ ਲੱਗਾ ਜਦੋਂ ਮੈਂ ਇਥੋਂ ਗੁਰਦੁਆਰਾ ਬੋਲ ਸਾਹਿਬ ਤੋਂ ਜਦੋਂ ਆਪਾਂ ਸਕੂਲੇ ਨਿਆਣੇ ਛੱਡਣ ਜਾ ਰਹੇ ਸੀ ਤੇ ਮੈਂ ਉਹਨਾਂ ਨੂੰ ਅਚਨਚੇਤ ਹੀ ਦੇਖਿਆ ਤੇ ਮੈਂ ਕਹਾ ਸਾਡੇ ਵੀਰ ਹੋਣੀ ਡਟੇ ਨੇ ਨੜਾਲੀ ਦੀ ਨੁਹਾਰ ਬਤਨ ਵਾਸਤੇ ਤੇ ਸਾਡੇ ਜਿਹੜੇ ਕਰਤਾ ਧਰਤਾ ਜਿਹੜੀ ਸੋਸਾਇਟੀ ਦੇ ਸੇਵਾਦਾਰ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਸਾਡੇ ਕੁਝ ਸੇਵਾਦਾਰ ਚਲੋ ਅੱਜ ਆਏ ਵੀ ਨਹੀਂ ਹੈਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕੁਝ ਕੰਮ ਵੀ ਪੈ ਸਕਦਾ ਬੰਦੇ ਨੂੰ ਜਿਵੇਂ ਭਰੀ ਜ਼ਿੰਦਗੀ ਹੈ ਕੁਝ ਨਾ ਕੁਝ ਕੰਮ ਪੈ ਸਕਦਾ ਮਤਾਨੀ ਸਾਹਿਬ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਹੈ ਦਟੇ ਗਰਮੀ ਨਹੀਂ ਲੱਗਦੀ ਉਹਨੂੰ ਗਰਮੀ ਕਿੱਥੇ ਆਈ ਨਹੀਂ ਪਰ ਕਹਿੰਦੇ ਫਲਵਾੜੀ ਸੇਵਾਦਾਰਾਂ ਨੂੰ ਗਰਮੀ ਲੱਗਦੀ ਨਹੀਂ ਹਨਾ ਗਰਮੀ ਦੀ ਆਦਤ ਹੀ ਪਈ ਨਹੀਂ ਯਾਰ ਪਈ ਨਹੀਂ ਹਨਾ ਮਹਿਸੂਸ ਹੀ ਨਹੀਂ ਹੁੰਦੀ ਕਿਦਾਂ ਤਾਂ ਲੱਗ ਰਿਹਾ ਅੱਜ ਸੇਵਾ ਕਰਕੇ ਬਸ ਜੇ ਅੰਦਰ ਬੜੇ ਰੋਤ ਗਰਮੀ ਬਹੁਤ ਹੈ ਬਾਹਰ ਨਿਕਲੋ ਕਿਉਂਕਿ ਏਸ਼ੀਆ ਦਾ ਨਿਕ ਮਾਨੀ ਦਾ ਜੋ ਜਿਆਦਾ ਨਿਕ ਮਾਨ ਲੀਏ ਤੇ ਫਿਰ ਤੁਹਾਨੂੰ ਬੜਾ ਬਿਮਾਰੀਆਂ ਦਾ ਘਾਰ ਹੀ ਹੈ ਤੇ ਆਹ ਟਾਈਮ ਤੇ ਨਹੀਂ ਤੁਹਾਨੂੰ ਰੋ ਰੋ ਲੱਭਣਾ ਜਿਹੜਾ ਅੱਜ ਦਾ ਨੁਕਰਦੇ ਤੁਸੀਂ ਸੇਵਾ ਆਪਣੇ ਹੱਥੀ ਹਨਾ ਨਾਲ ਪਰਸੀਨਾ ਨਿਕਲਦਾ ਪਿਆ ਸਰੀਰ ਚ ਸੋ ਬਿਮਾਰੀਆਂ ਨਿਕਲਦੀਆਂ ਪਈਆਂ ਨੇ ਹਨਾ ਬਾਹਰ ਇਹ ਪ੍ਰੋਗਰਾਮ ਸਮਾਰੋਹ ਕਰਉਂਦੇ ਜੀ ਠੀਕ ਹੈ ਤੇ ਸਾਡੇ ਮਲਤਾਨੀ ਸਾਹਿਬ ਜੀ ਬਹੁਤ ਸਤਿਕਾਰਯੋਗ ਨੇ ਤੇ ਬਾਹਰ ਜਾਪਾ ਸੁਖਿੰਦਰ ਭਾਈ ਨਾਲ ਥੋੜੀ ਗੱਲ ਕਰਨੀ ਹੈ ਵੀਡੀਓ ਥੋੜੀ ਲੰਮੀ ਹੋ ਜਾਣੀ ਹੈ ਸੁਖਿੰਦਰ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੰਮ ਫਤਿਹ ਆ ਬੂਰਾ ਹਾਂ ਜੀ ਹਾਂ ਜੀ ਹਾਂ ਜੀ ਬਹੁਤ ਵਧੀਆ ਕਿੱਦਾਂ ਦੀ ਚੱਲ ਰਹੀ ਸੇਵਾ ਦੱਸੋਗਾ ਮਾੜਾ ਖਾਲਸਾ ਬਾਗੀ ਜੀ ਫਤਿਹ ਸੇਵਾ ਬਹੁਤ ਵਧੀਆ ਚੱਲ ਰਹੀ ਹੈ ਕਾਦੀ ਕਾਦੀ ਚੱਲ ਰਹੀ ਹੈ ਇਹ ਦੇਖੋ ਜੀ ਕਟਿੰਗ ਦੀ ਤੇ ਆਪਣੇ ਗੋਡੀ ਗਾਡੀ ਨਾਲ ਹੀ ਸਫਾਈ ਹੋ ਰਹੀ ਹੈ ਹਾਂ ਠੀਕ ਹੈ ਜਿਥੇ ਜਿਥੇ ਕਾਬੂਤੀ ਹੈਗੀ ਆਪਾਂ ਇਹ ਜਿਹੜਾ ਏਰੀਆ ਹਵਾ ਮੰਨ ਲਈ ਜਿੱਥੇ ਆਪਾਂ ਇਸ ਟਾਈਮ ਖਲੋਤੇ ਇਹ ਅੱਜ ਹੀ ਸ਼ੁਰੂ ਕੀਤਾ ਤੁਸੀਂ ਸੇਵਾ ਕਰਨ ਇੱਧਰ ਜਿੱਦਾਂ ਹਾਂ ਨਹੀਂ ਇਹ ਸਾਡਾ ਪਲਾਨ ਪਹਿਲਾਂ ਹੀ ਇੱਕ ਹਫ਼ਤਾ ਪਹਿਲਾਂ ਪਲਾਨ ਸੀ ਠੀਕ ਹੈ ਚਲੋ ਇਹ ਕੰਮ ਹੋ ਨਹੀਂ ਰਿਹਾ ਕਟਿੰਗ ਦਾ ਚਲੋ ਅਹੀ ਗਾ ਚਲੋ ਇਧਰੋਂ ਪਾਸੇ ਗੁਰੂ ਘਰ ਆ ਗਏ ਸਾਰੇ ਬਿਲਕੁਲ ਕਿਉਂਕਿ ਨਡਾਲੇ ਕਿਤੇ ਵੀ ਜਦੋਂ ਬੂਟਿਆਂ ਦੀ ਕਾਣ-ਛਾਣ ਹੁੰਦੀ ਜਾਂ ਗੋਡੀ ਦਾ ਹੁੰਦਾ ਤੁਸੀਂ ਨਿਸ਼ਕਾਮ ਸੇਵਾ ਆਪਣੀ ਕਰਨੀ ਕਰਨੀ ਹੈ ਨਾ ਦੇਖੋ ਜੀ ਸਾਡੇ ਛੇ ਇਲਾਕੇ ਤੇ 8 ਵਜੇ ਤੱਕ ਨਿਸ਼ਕਾਮ ਸੇਵਾ ਕਰਨੀ ਹੈ ਹਾਂ ਤੇ ਸਾਡੀ ਟੀਮ ਜੋ ਵਰਕ ਕਰੇਗੀ ਉਹ ਦੇਖ ਪਾਜੀ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਅੱਗੇ ਮੈਂ ਜ਼ਰੂਰ ਰੱਖਣਾ ਚਾਹਾਂਗਾ ਕਿ ਲੋਕਾਂ ਨੂੰ ਤੁਸੀਂ ਅਪੀਲ ਕਰਨਾ ਚਾਹੋਗੇ ਜਦੋਂ ਹੁਣ ਸੋਣ ਮਹੀਨਾ ਚੜ ਗਿਆ ਵਾ ਇਸ ਸੋਣ ਮਹੀਨੇ ਦੇ ਵਿੱਚ ਜੇ ਉਹਦਾ ਆਪਾਂ ਕੋਈ ਵੀ ਬੂਟਾ ਲਾ ਦਿੰਦੇ ਆ ਬੜਾ ਵੱਧਦਾ ਫੁੱਲਦਾ ਲੋਕਾਂ ਨੂੰ ਬੇਨਤੀ ਕਰਨਾ ਚਾਹੋਗੇ ਇੱਕ ਜਾਂ ਦੋ ਜ਼ਰੂਰ ਬੂਟੇ ਲਾਓ ਦੇਖੋ ਜੀ ਕਿਉਂਕਿ ਗਰਮੀ ਬੜੀ ਹੱਥ ਦੀ ਪੈ ਰਹੀ ਹੈ ਪੰਜਾਬ 'ਚ ਦੇਖੋ ਜੀ ਬੁੱਟੇ ਲੈਣ ਦਾ ਤਾਂ ਫਾਇਦਾ ਵੀ ਜੇ ਆਪਾਂ ਉਹਦੀ ਸਾਸ ਸੰਭਾਲ ਸਾਸ ਸੰਭਾਲ ਕਹਿੰਦੇ ਹਾਂ ਮੈਂ ਦੇਖਿਆ ਵੀ ਕਈ ਬੀਬੀਆਂ ਗੋਦਵਾਰਿਆਂ ਲਈ ਜਾਂਦੀਆਂ ਬੁੱਟੇ ਤੇ ਜਿੱਥੇ ਮਰਜੀ ਲਈ ਜਾਂਦੀਆਂ ਹਾਂ ਹਾਂ ਪਰ ਨਹੀਂ ਇਹ ਤਾਂ ਕੋਈ ਠੇਡ ਕਾਣਾ ਹੋਣਾ ਚਾਹੀਦਾ ਹੈ ਨਾ ਮੈਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਬੁੱਟੇ ਜੇ ਲੈਣੇ ਤੇ ਉਹਨੂੰ ਦੇਖੋ ਹੀ ਦੇਖ ਲੈ ਇੱਕ ਸਾਲ ਕਰੋ ਹੂੰ ਸੋ ਬਾਅਦ ਯੋ ਅਗਰ ਦੇਖੀਏ ਕੁਦਰਤ ਦੇ ਬਿਲਕੁਲ ਬਿਲਕੁਲ ਪਰ ਅੱਜ ਦੇਖਿਆ ਜਾਵੇ ਤਾਂ ਤੁਸੀਂ ਪੂਰੀ ਐ ਭਿੱਜੇ ਪਏ ਹੋ ਬੈਂ ਮਦਰੀ ਕਮੀਜ਼ ਤੁਹਾਡਾ ਨਾਲ ਰਮਾਲ ਹੈ ਟੋਪੀ ਵੀ ਪੂਰੀ ਭਿੱਜੀ ਪਈ ਹੈ ਤੇ ਨਿਸ਼ਕਾਮ ਸੇਵਾ ਚਲਦੀ ਮਾਰੋ ਮਾਰ ਹਨਾ ਲੱਗਦਾ ਕੱਲ ਹੀ ਆਪਣਾ 6:30 ਤੱਕ ਤੇ 8:30 ਵਜੇ ਦ ਰਾਤ ਸ਼ਕਿੰਦਰ ਪਾਜੀ ਮੈਂ ਝੂਠ ਨਾ ਬੋਲ ਕਿ ਦੇ ਚ ਕਾ ਕਟਿਆ ਅੱਛਾ ਅੱਜ ਸਾਡਾ ਇਰਾਦਾ ਫੇਰ ਕੱਟਣ ਦਾ ਅੱਧੀ ਕੱਟਦੇ ਆਂ ਤੇ ਅੱਧੀ ਕੱਲ ਕੱਟਦੇ ਆਂ ਪਾਰਕ ਦੇ ਜਿਹੜਾ ਵੱਡੀ ਪਾਰਕ ਜਿਹੜੀ ਉਹ ਫਾਈਨਲ ਕਰਦੇ ਆਂ ਸੁਵਿੰਦਰ ਸਿੰਘ ਜੀ ਮੈਂ ਝੂਠ ਨਾ ਬੋਲਾਂ ਤੇ ਤਤਪਤ ਤਤ ਕਿੰਨੇ ਸੇਵਾਦਾਰ ਜਿਹੜੇ ਸਵੇਰੇ ਤਤਪਤ ਤਤ ਜਿਹੜੇ ਆ ਜਾਂਦੇ ਆ ਤੁਹਾਡੇ ਦੇਖੋ ਇਹ ਆਲਮੋਸਟ ਕਈ ਵਾਰ 5 ਵੇ ਹੋ ਜਾਂਦੇ ਕਈ ਵਾਰ 7 ਵੇ ਕਈ ਵਾਰ 8 ਵੇ ਨੇ ਕਈ ਵਾਰ 10 ਵੇ ਹੋ ਜਾਂਦੇ ਟੋਟਲ ਸੇਵਾਦਾਰ ਤੁਹਾਡੇ ਕਿੰਨੇ ਸੋਸਾਇਟੀ ਦੇ ਸਾਡੇ ਆਲਮੋਸਟ 15 ਤੋਂ 20 ਆ ਗਏ 12 13 ਸੇਵਾਦਾਰ ਹੈ 12 13 ਮੌਜੂਦਾ ਸੇਵਾਦਾਰ ਜਿਹੜੇ ਹਨ ਜਿਹੜੇ ਆਪਾਂ ਜਦੋਂ ਮਰਜੀ ਉਹ